ਸ੍ਰੀ ਗੁਰੂ ਰਾਮਦਾਸ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਚੂਨਾ ਮੰਡੀ ਲਾਹੌਰ ਵਿੱਚ ਹੋਇਆ। ਪਿਤਾ ਬਾਬਾ ਹਰਦਾਸ ਜੀ ਦੇ ਘਰ ਤੇ ਮਾਤਾ ਦਇਆ ਕੌਰ ਜੀ ਦੇ ਕੁੱਖੋਂ। ਬਚਪਨ ਦੇ ਵਿੱਚ ਮਾਤਾ ਪਿਤਾ ਦਾ ਸਾਇਆ ਉੱਠ ਗਿਆ ਸੀ ਤੇ ਯਤੀਮ ਹੋ ਗਏ। ਨਾਨੀ ਨੇ ਪਾਲਿਆ, ਇੱਥੋਂ ਤੱਕ ਕਿ ਸ਼ਰੀਕਾਂ ਨੇ ਵੀ ਬੂਹੇ ਬੰਦ ਕਰ ਲਏ ਸਨ। ਜਦੋਂ ਮੁਸੀਬਤ ਦੀਆਂ ਘੜੀਆਂ ਆਉਂਦੀਆਂ ਨੇ, ਬਿਪਤਾ ਦੀ ਘੜੀ ਆਉਂਦੀ ਹੈ, ਉਦੋਂ ਆਪਣੇ ਵੀ ਠੁਕਰਾ ਦਿੰਦੇ ਆ ਤੇ ਦੁਸ਼ਮਣ ਵੀ ਲਾਗੇ ਹੋ ਕੇ ਵਾਰ ਕਰਦੇ ਆ, ਰਿਸ਼ਤੇਦਾਰ ਵੀ ਦੌੜ ਜਾਂਦੇ ਆ, ਕੋਈ ਬਾਂਹ ਤੱਕ ਨਹੀਂ ਫੜਦਾ। ਤੇ ਜਦੋਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ 'ਚ ਆਏ ਸਨ ਨਾ, ਭਾਵੇਂ ਕਿ ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦੇ ਰਹੇ, ਤੇ ਜਿੱਦਣ ਉਹਨਾਂ ਦੀ ਸ਼ਰਨ ਆਏ, ਮਹਾਰਾਜ ਨੇ ਸੇਵਾ ਵਿੱਚ ਲਾਇਆ, ਯੋਗ ਜਾਣ ਕੇ ਗੁਰਤਾ ਗੱਦੀ ਤੇ ਬਿਠਾ ਦਿੱਤਾ, ਸੋਨੇ ਦੇ ਛਤਰ ਝੁਲਾ ਦਿੱਤੇ, ਨੇਤਰਾਂ ਵਿੱਚ ਨੀਰ। ਤੇ ਮਹਾਰਾਜ ਕਹਿੰਦੇ, "ਪੁਰਖਾ, ਨੇਤਰ ਕਿਉਂ ਸੇਜਲ?" ਕਹਿਣ ਲੱਗੇ, "ਮਹਾਰਾਜ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ।" ਮਹਾਰਾਜ, ਮੈਂ ਤਾਂ ਲਾਹੌਰ ਦੀਆਂ ਗਲੀਆਂ ਦੇ ਵਿੱਚ ਰੁਲਦਾ ਫਿਰਦਾ ਸੀ, ਮੈਨੂੰ ਤਾਂ ਕੋਈ ਪੁੱਛਦਾ ਨਹੀਂ ਸੀ, ਰਿਸ਼ਤੇਦਾਰ ਸੰਬੰਧੀ ਵੀ ਠੁਕਰਾ ਗਏ, ਸ਼ਰੀਕਿਆਂ ਨੇ ਵੀ ਬੂਹੇ ਬੰਦ ਕਰ ਲਏ, ਪਰ ਦਾਤਾ, ਤੂੰ ਬੜਾ ਮਹਾਨ ਹੈ, ਤੂੰ ਤਾਂ ਰੁਲਦੇ ਫਿਰਦੇ ਨੂੰ ਵੀ ਮਹਾਰਾਜ ਸੋਨੇ ਦੇ ਛਤਰ ਅੱਜ ਸੀਸ ਤੇ ਝੁਲਾ ਦਿੱਤੇ ਆ। ਦੇਖੋ ਗੁਰੂ ਪਿਆਰਿਓ, ਜਿਹਨੂੰ ਕੋਈ ਨਹੀਂ ਸੀ ਪੁੱਛਦਾ, ਅੱਜ ਮਹਾਰਾਜ ਨੇ ਉਹਨਾਂ ਨੂੰ ਸੋਢੀ ਪਾਤਸ਼ਾਹ ਬਣਾ ਦਿੱਤਾ। ਅੱਜ ਉਹਨਾਂ ਦੇ ਦਰ ਤੇ ਦੁਨੀਆ ਝੁਕਦੀ ਆ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ।